ਡੀਆਈਜੀ ਪਟਿਆਲਾ ਰੇਂਜ ਵੱਲੋਂ ਐਸਐਸਪੀ ਦਫ਼ਤਰ ਮਲੇਰਕੋਟਲਾ ਵਿਖੇ ਪ੍ਰੈਸ ਮੀਟਿੰਗ ਦੌਰਾਨ ਚੋਣ ਕਮਿਸ਼ਨ ਦੀ ਹਦਾਇਤਾਂ ਦੀ ਇਨਬਿਨ ਪਾਲਣਾ ਕਰਨ ਦੀ ਕੀਤੀ ਗਈ ਅਪੀਲ ਜੀ ਹਾਂ ਡੀਆਈਜੀ ਪਟਿਆਲਾ ਰੇਂਜ ਵੱਲੋਂ ਐਸਐਸਪੀ ਦਫਤਰ ਮਲੇਰਕੋਟਲਾ ਵਿਖੇ ਇੱਕ ਜਰਨਲ ਕ੍ਰਾਈਮ ਮੀਟਿੰਗ ਕੀਤੀ ਗਈ ਇਸ ਮੀਟਿੰਗ ਦੌਰਾਨ ਡੀਆਈਜੀ ਵੱਲੋਂ ਅਧਿਕਾਰੀਆਂ ਨੂੰ ਸੰਸਦ ਦੀ ਚੋਣਾਂ 2024 ਸੰਬੰਧੀ ਅਦਰਸ਼ ਚੋਣ ਜਾਬਤੇ ਤੇ ਸੰਬੰਧੀ ਹਦਾਇਤਾਂ ਤੋਂ ਜਾਣੂ ਕਰਵਾਇਆ ਗਿਆ ਇਸ ਦੇ ਨਾਲ ਹੀ ਉਨ੍ਹਾਂ ਵੱਲੋਂ ਨਾਗਰਿਕਾਂ ਨੂੰ ਅਪੀਲ ਕੀਤੀ ਗਈ ਕਿ ਉਹ ਆਜ਼ਾਦ ਅਤੇ ਨਿਰਪੱਖ ਚੋਣਾਂ ਨੂੰ ਯਕੀਨੀ ਬਣਾਉਣ ਲਈ ਲਾਇਸੈਂਸੀ ਹਥਿਆਰ ਜਮ੍ਹਾਂ ਕਰਵਾਉਣ ਜੀ ਹਾਂ ਇਸ ਮੌਕੇ ਡੀਆਈਜੀ ਪਟਿਆਲਾ ਵੱਲੋਂ ਕੀ ਗੱਲਬਾਤ ਹੋਰ ਕੀਤੀ ਗਈ ਵਿਸ਼ੇਸ਼ ਤੌਰ ਤੇ ਦੇਖੋ ਅਰਜਿੰਦਰ ਸਿੰਘ ਦੀ ਮਲੇਰਕੋਟਲਾ ਤੋਂ ਸਪੋਰਟ ਬਣੇਰੋ ਸਟਨਾ ਦੇਖਦੇ ਰੋ ਸਾਡਾ ਚੈਨਲ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਚੈਨਲ ਨੂੰ ਲਾਈਕ ਫੋਲੋ ਸਬਸਕ੍ਰਾਈਬ ਜ਼ਰੂਰ ਕਰਨਾ ਤਾਂ ਕਿ ਪੰਜਾਬ ਤੇ ਦੇਸ਼ ਵਿਦੇਸ਼ ਦੀ ਹਰ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ ਇਲੈਕਸ਼ਨ ਦੇ ਵਿੱਚ ਸਾਨੂੰ ਕਿੰਨੀ ਮੈਨਪਾਵਰ ਚਾਹੀਦੀ ਹੈ ਉਹਦੇ ਬਾਰੇ ਡਿਸਕਸ ਕੀਤਾ ਗਿਆ ਇਲੈਕਸ਼ਨ ਦੇ ਵਿੱਚ ਬਕਾਇਦਾ ਕੀ ਕੀ ਸਕਿਉਰਟੀ ਅਰੇਂਜਮੈਂਟਸ ਉਹਦੇ ਬਾਰੇ ਸਰੀਰਕ ਪੋਰਸ ਨਾਲ ਡਿਸਕਸ ਕੀਤਾ ਗਿਆ ਪੋਰਸ ਨੂੰ ਦੇਖ ਕੀਤਾ ਗਿਆ ਇਲੈਕਸ਼ਨ ਬਾਰੇ ਆਖੀ ਜਿਹੜੇ ਯੂਜ਼ ਨੇ ਉਹਨਾਂ ਨੂੰ ਫੜਨ ਬਾਰੇ ਐਨਬੀਡਬਲ ਯੂ ਐਨਯੂ ਐਗਜ਼ੀਕਿਊਟ ਕਰੌਨਲੀ ਪਰੋਲ ਜੰਪਰ ਬੇਲ ਜੰਪਰ ਜਿਨ੍ਹਾਂ ਨੇ ਡਿਟੇਲ ਦੇ ਵਿੱਚ ਡਿਸਕਸ ਕੀਤਾ ਗਿਆ ਇਸ ਤੋਂ ਸਬੰਧ ਵਿੱਚ ਮਲੇਰਕੋੜਲੇ ਜਿਲ੍ਹੇ ਦਾ ਕ੍ਰਾਈਮ ਉਹ ਅਸੀਂ ਡਿਸਕਸ ਕੀਤਾ ਕਹਿੰਦੇ ਇਸ ਸੰਬੰਧ ਦੇ ਵਿੱਚ ਪੁਲਿਸ ਨੂੰ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਫ੍ਰੀ ਐਂਡ ਫੇਅਰ ਜਿਹੜਾ ਇਲੈਕਸ਼ਨ ਕਰਾਉਣਾ ਕਿਸੇ ਤਰ੍ਹਾਂ ਦੀ ਕੋਈ ਸਿਕਿਉਰਿਟੀ ਬੰਦੋਬਸਤ ਦੇ ਵਿੱਚ ਜਿਹੜੀ ਕਮੀ ਪੇਸ਼ੀ ਨਾ ਰਹੇ ਤਾਂ ਕਿ ਹਰੇਕ ਵੋਟਰ ਜਿਹੜਾ ਬਹੁਤੀ ਸੌਖੇ ਤਰੀਕੇ ਨਾਲ ਜਾ ਕੇ ਆਪਣੀ ਵੋਟ ਦਾ ਇਸਤੇਮਾਲ ਕਰੇ। ਔਰ ਪਬਲਿਕ ਨੂੰ ਨਾਲ ਮੈਂ ਰਿਕੁਐਸਟ ਕਰਾਂਗਾ ਕਿ ਪੁਲਿਸ ਨੂੰ ਬਕਾਇਦਾ ਨਾਲ ਸਹਿਯੋਗ ਕਰੇ। ਇਸ ਤੋਂ ਸੁਭਾਏ ਜਿਹੜੇ ਕੋਈ ਬੰਦੇ ਦੂ ਨੰਬਰ ਦਾ ਕੰਮ ਕਰਦੇ ਨੇ ਲਿਕਰ ਸਮਗਲਿੰਗ ਕੋ ਡਰੱਗਸ ਬਾਰੇ ਉਹਦੇ ਬਾਰੇ ਪੁਲਿਸ ਨੂੰ ਪੂਰਾ ਚੌਕਸ ਰਹਿਣ ਲਈ ਸ਼ਕਤੀ ਨਾਲ ਜੇ ਠੱਲੀ ਜਿਹੜੀਆਂ ਹਦਾਇਤਾਂ ਦਿੱਤੀਆਂ ਗਈਆਂ ਨੇ ਕੋਈ ਵੀ ਜਿਹੜਾ ਸਮਗਲਰ ਹੈ ਉਹਨੂੰ ਇਨਫੋਰਮੇਸ਼ਨ ਡਵੈਲਪ ਕਰਕੇ ਉਹਨਾਂ ਤੇ ਪ੍ਰੋਪਰ ਜਿਹੜਾ ਐਕਸ਼ਨ ਲਿਆ ਜਾਵੇ ਔਰ ਇਸ ਇਲਾਕੇ ਦੇ ਵਿੱਚ ਜਿਵੇਂ ਕਿ ਸੰਗਰੂਰ ਦੇ ਇੱਕ ਪਿੰਡ ਦੇ ਵਿੱਚ दारू ਪੀਣ ਨਾਲ ਕੁਝ ਬੰਦੇ ਮਰ ਗਏ ਇੱਥੇ ਵੀ ਹਦਾਇਤ ਕੀਤੀ ਗਈ ਹੈ ਕਿ ਜਿੰਨੇ ਵੀ ਲੋਕ ਨੇ ਉਹਨਾਂ ਤੇ ਨਿਗਰਾਨੀ ਰੱਖੀ ਜਾਏ ਤੇ ਕੋਈ ਆਪਣੀ ਲੇਵਲ ਤੇ ਕੋਈ दारू ਕੱਢ ਕੇ ਦੇਚੇ ਨਾ ਔਰ ਜਿਹੜਾ ਵੀ ਕੋਈ ਇਸ ਤਰ੍ਹਾਂ ਦਾ ਕੋਈ ਕਾਰੋਬਾਰ ਕਰਦਾ ਹੈ ਉਹਨਾਂ ਦੇ ਉੱਤੇ ਸਖਤੀ ਨਾਲ ਜਿਹੜਾ ਐਕਸ਼ਨ ਲਿਆ ਜਾਵੇ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਅਨਸਖਾ ਵੀ ਜਿਹੜੀ ਹੈ ਘਟਨਾ ਨਾ ਵਾਪਰ ਸਕੇ ਬਸ ਮੈਂ ਤਾਂ ਅੱਜ ਇਸੇ ਸਬੰਧ ਦੇ ਵਿੱਚ ਕੋਰਸ ਨੂੰ ਬਰੀਫ ਕਰ ਲਈ ਆਇਆ ਸੀ ਤੇ ਤੁਹਾਡੇ ਸਾਰਿਆਂ ਦੇ ਪਰ ਇਸ ਨਹੀਂ ਯਹਾਂ ਪਬਲਿਕ ਨੂੰ ਬੇਨਤੀ ਕਰਾਂਗਾ ਕਿ ਇਲਾਕੇ ਦੇ ਵਿੱਚ ਜੜੀਆਂ ਵੋਟਾਂ ਆਉਣੀਆਂ ਨੇ ਉਨਾ ਚ ਸ਼ਾਂਤੀ ਬਣਾ ਕੇ ਰੱਖਣ ਪੀਸਫੁਲ ਮਾਹੌਲ ਰਹੇ ਤਾਂ ਕਿ ਜਿਹੜੇ ਪਾਰਲੀਮੈਂਟ ਦਾ ਇਲੈਕਸ਼ਨ ਹੈ ਬਹੁਤੀ ਵਧੀਆ ਤਰੀਕੇ ਜਿਹੜਾ ਨੇ ਆਪਣੀ ਚੜ੍ਹ ਸਕੀਏ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਬਾਰੇ ਸਾਰੀ ਫੋਰਸ ਨੂੰ ਜਾਣਕਾਰੀ ਦਿੱਤੀ ਗਈ ਹੈ ਬਰੀਫ ਕੀਤਾ ਗਿਆ ਸਾਰੀ ਫੋਰਸ ਨੂੰ ਬਿ ਇਲੈਕਸ਼ਨ ਕਮਿਸ਼ਨ ਦੀਆਂ ਜਿਹੜੀਆਂ ਹਦਾਇਤਾਂ ਨੇ ਉਹਨਾਂ ਦੀ ਏਨ ਬੈਨ ਪਾਲਣਾ ਕੀਤੀ ਜਾਵੇ ਥੈਂਕ ਯੂ ਜੀ ਸਰ ਇਸ ਤੋਂ ਇਲਾਵਾ ਵੀ ਕੋਈ ਹੋਰ ਨਿਸ਼ਾ ਹੋਵੇ ਉਹਨਾਂ ਬਾਰੇ ਕਿਸ ਤਰ੍ਹਾਂ ਦੇ ਕੋਈ ਨਸ਼ੇ ਦੇ ਸਤਾਗਰਤਾ ਕਿਸੇ ਕੀਮਤੇ ਵੀ ਜਿਹੜੀ ਸਪੇਰ ਨਹੀਂ ਦਿੱਤੀ ਜਾਂਦੀ ਮੈਂ ਆਮ ਪਬਲਿਕ ਨੂੰ ਵੀ ਬੇਨਤੀ ਕਰਨਾ ਹੁਣਾ ਤੁਹਾਡੇ ਰਹੀਂ ਕਿ ਸਭ ਤੋਂ ਪਹਿਲਾਂ ਨਸ਼ੇ ਨੂੰ ਕੰਟਰੋਲ ਕਰਨਾ ਜਿਹੜਾ ਸਾਧਨ ਨੇ ਪੇਰੈਂਟਸ ਨੇ ਹਰੇਕ ਪੇਰੈਂਟਸ ਨੂੰ ਪਤਾ ਹੁੰਦਾ ਹੈ ਕਿ ਸਾਡਾ ਬੱਚਾ ਨਸ਼ਾ ਲੈ ਕੇ ਕਿੱਥੋਂ ਆਉਂਦਾ ਉਹਨਾਂ ਨੂੰ ਇਹ ਰਿਕੁਐਸਟ ਹੈ ਕਿ ਉਹ ਪੁਲਿਸ ਨੂੰ ਇਨਫੋਰਮੇਸ਼ਨ ਦੇਣ ਤਾਂ ਕਿ ਜਿਹੜੀ ਉਹਨਾਂ ਦੀ ਅਸੀਂ ਸਪਲਾਈ ਲਾਈਨ ਤੋੜ ਸਕੀ ਔਰ ਜਿਹੜੇ ਬੱਚੇ ਕਿਸੇ ਕਾਰਨ ਕਰਕੇ ਨਸ਼ਿਆਂ ਦੇ ਵਿੱਚ ਪਏ ਹੋਏ ਨੇ ਉਹਨਾਂ ਦਾ ਪ੍ਰਸ਼ਾਸਨ ਹਮੇਸ਼ਾ ਉਹਨਾਂ ਦੇ ਕੈਂਪ ਲਵਾ ਕੇ ਉਹਨਾਂ ਦੇ ਨਸ਼ੇ ਛਡਾਉਣ ਲਈ ਡੀਸੀ ਐਂਡ ਐਸਐਸਪੀ ਜਿਹੜੇ ਉਹ ਕੈਂਪੋ ਵੀ ਲُونَ ਗਿਆ ਉਹਨਾਂ ਦੇ ਨਸ਼ੇ ਵੀ ਛਡਾਉਣਗੇ ਪਰ ਸਪਲਾਈ ਲਾਈਨ ਨੂੰ ਤੋੜ ਦੇ ਨਸ਼ੇ ਕਿੱਥੋਂ ਆਉਂਦੇ ਨੇ ਜਿਨ੍ਹਾਂ ਪੇਰੈਂਟਸ ਹੁੰਦੇ ਸਹਿਯੋਗ ਕਰ ਸਕਦੇ ਨੇ ਉਹਨਾਂ ਕੋਈ ਸਹਿਯੋਗ ਨਹੀਂ ਕਰ ਸਕਦਾ ਜਾਂ ਉਸ ਤੋਂ ਬਾਅਦ ਸੈਕੰਡ ਜਿਹੜਾ ਸਹਿਯੋਗ ਕਰਨ ਵਾਲੇ ਉਹ ਤੁਸੀਂ ਪੱਤਰ ਕਰਾ ਪત્રਕਾਰਾਂ ਨੂੰ ਵੀ ਪਤਾ ਹੁੰਦਾ ਵੀ ਆ ਇਥੋਂ ਬੰਦਾ ਨਸ਼ੇ ਵੇਚਦਾ ਅਸੀਂ ਕੋਈ ਵੀ ਬੰਦਾ ਜਿਹੜਾ ਸਾਹਮਣੇ ਆਇਆਗਾ ਉਹਦਾ ਨਾਮ ਸਿਕਰਟ ਰੱਖਾਂਗੇ ਕਿਤੇ ਵੀ ਡਿਸਕਲੋਜ਼ ਨਹੀਂ ਹੋਏਗਾ ਬਟ ਜਿਹੜੀ ਇਹ ਨਾਮਰਾਦ ਨਸ਼ੇ ਦੀ ਬਿਮਾਰੀ ਹੈ ਇਹਨਾਂ ਤੋਂ ਛੁਟਕਾਰਾ ਪਾਉਣ ਲਈ ਆਪਦੀ ਪੰਜਾਬ ਦੀ ਜਵਾਨੀ ਬਚਾਉਣ ਲਈ ਆਪਣੇ ਬੱਚਿਆਂ ਦੀ ਚੰਗੀ ਸਿਹਤ ਬਣਾਉਣ ਲਈ ਸਾਨੂੰ ਸਾਰਿਆਂ ਨੂੰ ਰਲ ਕੇ ਇਸ ਕੂੜ ਨੂੰ ਸਾਨੂੰ ਘਟਨਾ ਪਏਗਾ ਤਾਕੀ ਅਸੀਂ ਆਪਣੇ ਪੰਜਾਬ ਨੂੰ ਨਸ਼ਮੁਕਤ ਬਣਾ ਸਕੀਏ ਸਾਰੇ ਜਨੇ ਰਲਕੇ ਆਪਾਂ ਹੰਬਲਾ ਮਾਰੀਏ ਤੇ ਕੋਈ ਵੱਡਾ ਔਖਾ ਕੰਮ ਨਹੀਂ ਸਰ ਜ਼ਿਲ੍ਹਾ ਮਲੇਰਕੋਟਲਾ ਦੀ ਗੱਲ ਕਰੀਏ ਤਾਂ ਸਰ ਕੋਈ ਸੰਵੇਦਨਸ਼ੀਲ ਏਰੀਆ ਨਹੀਂ ਮਲੇਰਕੋਟਲੇ ਦੇ ਵਿੱਚ ਦੇਖੋ ਇਹਦੇ ਵਿੱਚ ਅਸੀਂ ਕਈ ਹੌਟਸਪੌਟ ਜਿਹੜੇ ਹੈਗੇ ਨੇ ਉਹ ਡੈਟਿਫਾਈ ਏਰੀਆ ਜਿਹੜੇ ਕੀਤੇ ਨੇ ਅਸੀਂ ਟਾਈਮ ਟੂ ਟਾਈਮ ਜਿਹੜਾ ਉਹਦੇ ਤੇ ਨਿਗਰ ਰੱਖੀ ਹੋਈ ਹੈ ਉੱਥੇ ਅਸੀਂ ਸਰਚ ਆਪਰੇਸ਼ਨ ਵੀ ਆਪਣੇ ਕਰਾਉਂਦੇ ਰਹੇ ਨੇ ਔਰ ਰਿਕਵਰੀਜ਼ ਵੀ ਹੋ ਜਾਂਦੇ ਆ ਉਹ ਜਿਹੜੇ ਸਾਡੇ ਹੌਟਸਪੌਟ ਏਰੀਆ ਜਿਹੜੇ ਹੈ ਨਹੀਂ ਆਇਡੈਂਟੀਫਾਈ ਕੀਤੇ ਨੇ ਪੁਲਿਸ ਨੇ ਬਕਾਇਦਾ ਸਾਡੀ ਨਿਗਾਹ ਉਸ ਏਰੀਆ ਦੇ ਉੱਤੇ ਹੈ ਕੀ ਮਿਆਰ ਕੀ ਹੁੰਦਾ ਸਰ ਉਹਦੇ ਆਇਡੈਂਟੀਫਾਈ ਕਰਾਂਗਾ ਕੀ ਕਿਸ ਏਰੀਆ ਦੇ ਦੇਖੋ ਜੀ ਇਹ ਪੁਲਿਸ ਦਾ ਕੋਈ ਸਿਕਰਟ ਸਾਰਾ ਕੁਝ ਹੁੰਦਾ ਹੈ ਹਰ ਇੱਕ ਚੀਜ਼ ਡਿਸਕਲੋਜ਼ ਨਹੀਂ ਕੀਤੀ ਜਾ ਸਕਦੀ ਕਿ ਮਿਆਰ ਕੀ ਹੁੰਦਾ ਤੁਹਾਨੂੰ ਪਤਾ ਹੈ ਕਿ ਕੋਈ ਬੰਦਾ ਕਿਹੜਾ ਕਿੱਥੋਂ ਖੜ ਕੇ ਆ ਕੇ ਨਸ਼ਾ ਵੇਚਦਾ ਹੈ ਜਾਂ ਕਿੱਥੋਂ ਲੈ ਕੇ ਆਉਂਦਾ ਹੈ ਤੇ ਉਹਦੇ ਬਾਰੇ ਇਨਫਰਮੇਸ਼ਨ ਡਵਲਪ ਜਿਹੜੀ ਕੀਤੀ ਜਾਂਦੀ ਹੈ